ਤੁਸੀਂ ਇਲਜ਼ਾਮ ਲਗਾ ਰਹੇ ਸੀਗੇ ਕਿ ਨਿਯੁਕਤੀ ਗਲਤ ਹੋਈ ਹੋਈ ਹੈ, ਹੁਣ ਮੁੱਖ ਮੰਤਰੀ ਦਫ਼ਤਰ ਨੇ ਵੀ ਕਾਰਵਾਈ ਕੀਤੀ ਹੈ, ਕਿਸ ਤਰ੍ਹਾਂ ਉਸ ਕਾਰਵਾਈ ਨੂੰ ਦੇਖਦੇ ਹੋ?
ਪੰਜਾਬ ਦਾ ਸਾਰਾ ਅਧਿਆਪਕ ਵਰਗ ਜੇ ਕਿਸੇ ਦਾ ਤਹਿ ਦਿਲੋਂ ਧੰਨਵਾਦ ਕਰ ਰਿਹਾ ਤਾਂ ਉਹ ਨੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ। ਇਹ ਜਿਹੜਾ ਬੰਦਾ ਡਿਪਟੀ ਡਾਇਰੈਕਟਰ ਬਣਿਆ, ਇਹ ਪੰਜਾਬ ਸਿਵਲ ਸਰਵਿਸਿਜ਼ ਦੇ ਉੱਨੀ ਸੌ ਛਿਹੱਤਰ ਦੇ ਜਿਹੜੇ ਰੂਲਸ ਨੇ ਉਹਨੂੰ ਬਾਈਪਾਸ ਕਰਕੇ ਬਣਿਆ, ਉਹਦੇ ਨਿਯਮਾਂ ਦੇ ਖਿਲਾਫ ਜਾ ਕੇ ਬਣਿਆ, ਕਿਉਂਕਿ ਦੋ ਡੀਪੀਆਈ ਹੀ ਬਣ ਸਕਦੇ ਸੀਗੇ ਨਿਯਮਾਂ ਦੇ ਅਨੁਸਾਰ। ਇਹ ਪਹਿਲੀ ਵਾਰੀ ਹੈ ਤੀਜਾ, ਸੌਰੀ ਡੀਡੀਪੀਆਈ, ਇਹ ਤੀਸਰਾ ਡੀਡੀਪੀਆਈ ਪੰਜਾਬ ਦੇ ਵਿੱਚ ਬਣਾਇਆ ਗਿਆ। ਇੱਕ ਜੂਨੀਅਰ ਬੰਦੇ ਨੂੰ ਜਿਹੜਾ ਸਿਰਫ ਪ੍ਰੋਫੈਸਰ ਸੀਗਾ, ਕਿਉਂਕਿ ਡੀਪੀਆਈ ਡੀਡੀਪੀਆਈ ਸਿਰਫ ਪ੍ਰਿੰਸੀਪਲ ਰੈਂਕ ਦਾ ਬੰਦਾ ਬਣ ਸਕਦਾ ਸੀ, ਪਹਿਲੀ ਵਾਰੀ ਪੰਜਾਬ ਦੇ ਵਿੱਚ ਨਿਯਮਾਂ ਨੂੰ ਤੋੜ ਕੇ ਇੱਕ ਪ੍ਰੋਫੈਸਰ ਰੈਂਕ ਦੇ ਬੰਦੇ ਨੂੰ, ਮੈਂ ਪ੍ਰੋਫੈਸਰ ਦੀ ਗੱਲ ਵੀ ਕਰੂੰਗਾ, ਪ੍ਰੋਫੈਸਰ ਵੀ ਗਲਤ ਢੰਗ ਦੇ ਨਾਲ ਬਣਿਆ ਹੋਇਆ, ਤੇ ਉਸ ਬੰਦੇ ਨੂੰ ਤੁਸੀਂ ਡੀਡੀਪੀਆਈ ਬਣਾ ਦਿੱਤਾ। ਐਡੀਸ਼ਨਲ ਇਨਕਰੀਮੈਂਟ ਲੈ ਕੇ ਜਿਹੜਾ ਬੰਦਾ ਲੱਖਾਂ ਰੁਪਈਆ ਸਰਕਾਰ ਦਾ ਲੈ ਕੇ ਬੈਠਾ ਸੀਗਾ, ਔਰ ਮੈਂ ਨਹੀਂ ਇਹ ਗੱਲ ਕਹਿ ਰਿਹਾ ਸੀ, ਸਰਕਾਰ ਦੇ ਆਪਣੇ ਮਹਿਕਮੇ ਨੇ ਦਸ ਮਹੀਨੇ ਪਹਿਲਾਂ ਚਿੱਠੀ ਕੱਢੀ ਪ੍ਰਿੰਸੀਪਲ ਗਵਰਨਮੈਂਟ ਕਾਲਜ ਲੁਧਿਆਣਾ ਨੂੰ ਕਿ ਇਹਦੀ ਰਿਕਵਰੀ ਪਾਈ ਜਾਵੇ, ਅੱਜ ਤੱਕ ਇਹਦੀ ਰਿਕਵਰੀ ਨਹੀਂ ਸੀ ਪੈ ਰਹੀ। ਤਾਂ ਤੁਸੀਂ ਡਾਇਰੈਕਟਲੀ ਸਾਨੂੰ ਅਪਰੋਚ ਕਰ ਸਕਦੇ ਹੋ, ਤੁਸੀਂ ਡਾਇਰੈਕਟਲੀ ਸੀਐਮ ਆਫਿਸ ਨੂੰ ਅਪਰੋਚ ਕਰ ਸਕਦੇ ਹੋ, ਬਟ ਹੁਣ ਅਸੀਂ ਫੈਸਲਾ ਕਰ ਲਈਏ ਕਿ ਜਦੋਂ ਮੁੱਖ ਮੰਤਰੀ ਪੰਜਾਬ ਖੁਦ ਇਸ ਸਫਾਈ ਦੇ ਲਈ ਆ ਗਏ ਨੇ, ਇਸ ਕਰਪਸ਼ਨ ਨੂੰ ਖਤਮ ਕਰਨ ਦੇ ਲਈ ਆ ਗਏ ਨੇ, ਤਾਂ ਹੁਣ ਸਾਨੂੰ ਟੀਚਰਾਂ ਨੂੰ ਡਰਨ ਦੀ ਲੋੜ ਨਹੀਂ ਹੈ।
ਉੱਚ ਸਿੱਖਿਆ ਨੂੰ ਲੈ ਕੇ ਲਗਾਤਾਰ ਜਿਹੜਾ ਸਰਕਾਰ ਦਾ ਉੱਚ ਸਿੱਖਿਆ ਵਿਭਾਗ ਹੈ ਉਹ ਸੁਰਖੀਆਂ ਦੇ ਵਿੱਚ ਬਣਿਆ ਰਹਿੰਦਾ ਸੀਗਾ, ਕਿਉਂਕਿ ਉੱਚ ਸਿੱਖਿਆ ਵਿਭਾਗ ਦੇ ਵਿੱਚ ਬਹੁਤ ਸਾਰੀਆਂ ਅਜਿਹੀਆਂ ਚੀਜ਼ਾਂ ਸੀਗੀਆਂ ਜਿਸ ਦੇ ਨਾਲ ਬੱਚੇ ਵੀ ਪਰੇਸ਼ਾਨ ਹੋ ਰਹੇ ਸੀ ਤੇ ਅਧਿਆਪਕ ਖਾਸ ਤੌਰ ਤੇ ਜ਼ਿਆਦਾ ਪਰੇਸ਼ਾਨ ਹੋ ਰਹੇ ਸੀਗੇ, ਕਿਉਂਕਿ ਸਰਕਾਰ ਆਪਣੇ ਵੱਲੋਂ ਫੈਸਿਲਿਟੀਆਂ ਦੇ ਦਿੰਦੀ ਸੀ ਪਰ ਉਹਨਾਂ ਥੱਲੇ ਮੁਲਾਜ਼ਮਾਂ ਤੱਕ ਉਹ ਚੀਜ਼ਾਂ ਨਹੀਂ ਪਹੁੰਚਦੀਆਂ ਸੀਗੀਆਂ, ਜਿਸ ਕਰਕੇ ਉੱਚ ਸਿੱਖਿਆ ਵਿਭਾਗ ਵਿਵਾਦਾਂ ਦੇ ਵਿੱਚ ਲਗਾਤਾਰ ਘਿਰਿਆ ਰਹਿੰਦਾ ਸੀਗਾ। ਤਾਂ ਪਿਛਲੇ ਕੁਝ ਲੰਬੇ ਸਮੇਂ ਤੋਂ ਇੱਕ ਵਿਵਾਦ ਉੱਚ ਸਿੱਖਿਆ ਵਿਭਾਗ ਦੇ ਨਾਲ ਘਿਰਿਆ ਹੋਇਆ ਸੀ, ਇੱਕ ਡਿਪਟੀ ਡਾਇਰੈਕਟਰ ਦੀ ਨਿਯੁਕਤੀ ਤੇ ਸਵਾਲ ਸੀਗਾ, ਪਰ ਹੁਣ ਪੰਜਾਬ ਸਰਕਾਰ ਨੇ, ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਉਸ ਤੇ ਨੋਟਿਸ ਲੈਂਦਿਆਂ ਹੋਇਆਂ ਉਸ ਡਿਪਟੀ ਡਾਇਰੈਕਟਰ ਨੂੰ ਜੋ ਵਿਵਾਦਾਂ ਦੇ ਵਿੱਚ ਸੀ ਉਸ ਨੂੰ ਹਟਾ ਦਿੱਤਾ ਅਤੇ ਵਾਪਸ ਲੁਧਿਆਣਾ ਦੇ ਕਾਲਜ ਦੇ ਵਿੱਚ ਭੇਜ ਦਿੱਤਾ, ਕਿਉਂਕਿ ਉਸ ਦੀ ਨਿਯੁਕਤੀ ਤੇ ਬਹੁਤ ਸਾਰੀਆਂ ਸ਼ਿਕਾਇਤਾਂ ਮਿਲੀਆਂ ਸੀਗੀਆਂ। ਇਸ ਸ਼ਿਕਾਇਤਾਂ ਦੇ ਦੌਰ ਦੇ ਵਿੱਚ, ਇਸ ਕਾਰਵਾਈ ਤੇ ਵਿਚਕਾਰ ਇੱਕ ਯੂਨੀਅਨ, ਜਿਹੜੀ ਟੀਚਰਾਂ ਦੀ ਯੂਨੀਅਨ ਹੈ ਏ you C T, ਉਸ ਦਾ ਵੀ ਇੱਕ ਵੱਡਾ ਰੋਲ ਰਿਹਾ। ਬਹੁਤ ਸਾਰੀਆਂ ਸ਼ਿਕਾਇਤਾਂ, ਬਹੁਤ ਸਾਰੇ ਡਾਕੂਮੈਂਟਸ ਉਹ ਸਮੇਂ-ਸਮੇਂ ਤੇ ਸਰਕਾਰ ਨੂੰ ਭੇਜਦੀ ਰਹੀ ਹੈ। ਉਸ ਯੂਨੀਅਨ ਦੇ ਬੁਲਾਰੇ ਤਰੁਣ ਘਈ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਸਰ, ਲੰਬੇ ਸਮੇਂ ਤੋਂ ਤੁਸੀਂ ਵਿਵਾਦ ਛਿੜਿਆ ਹੋਇਆ ਸੀਗਾ, ਤੁਸੀਂ ਇਲਜ਼ਾਮ ਲਗਾ ਰਹੇ ਸੀਗੇ ਕਿ ਨਿਯੁਕਤੀ ਗਲਤ ਹੋਈ ਹੋਈ ਹੈ, ਹੁਣ ਮੁੱਖ ਮੰਤਰੀ ਦਫ਼ਤਰ ਨੇ ਵੀ ਕਾਰਵਾਈ ਕੀਤੀ ਹੈ, ਕਿਸ ਤਰ੍ਹਾਂ ਉਸ ਕਾਰਵਾਈ ਨੂੰ ਦੇਖਦੇ ਹੋ?
ਸਰ, ਅੱਜ ਦੇ ਦਿਨ ਸਭ ਤੋਂ ਪਹਿਲਾਂ ਜੇ Association of United College Teachers Punjab and Chandigarh ਔਰ ਪੰਜਾਬ ਦਾ ਸਾਰਾ ਅਧਿਆਪਕ ਵਰਗ ਜੇ ਕਿਸੇ ਦਾ ਤਹਿ ਦਿਲੋਂ ਧੰਨਵਾਦ ਕਰ ਰਿਹਾ ਤਾਂ ਉਹ ਨੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ।
ਇਸ ਤੋਂ ਬਾਅਦ ਜੇ ਕਿਸੇ ਦਾ ਧੰਨਵਾਦ ਕਰ ਰਿਹਾ ਤਾਂ ਉਹ ਸਾਡੇ ਸਿੱਖਿਆ ਮੰਤਰੀ ਸਰਦਾਰ ਹਰਜੋਤ ਸਿੰਘ ਬੈਂਸ। ਇਸ ਤੋਂ ਇਲਾਵਾ ਮੈਂ ਗੱਲ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਡੇ ਚੈਨਲ Rozana Spokesman ਦਾ ਵੀ ਧੰਨਵਾਦ ਕਰਾਂਗਾ, ਜਿਹੜਾ ਕਿ ਲੰਬੇ ਸਮੇਂ ਤੋਂ ਉੱਚ ਸਿੱਖਿਆ ਦੇ ਖੇਤਰ ਦੇ ਇਸ਼ੂਜ਼ ਨੂੰ ਲੈ ਕੇ ਅਧਿਆਪਕਾਂ ਦੇ, ਵਿਦਿਆਰਥੀਆਂ ਦੇ, ਕਾਲਜਾਂ ਦੇ ਮੁੱਦਿਆਂ ਨੂੰ ਸਰਕਾਰ ਤੱਕ ਪਹੁੰਚਾਉਂਦੀ ਰਹੀ ਹੈ ਔਰ ਸ਼ਾਇਦ ਇਹ ਵੀ ਇੱਕ ਕਾਰਨ ਬਣਿਆ ਕਿ ਸਰਕਾਰ ਜਾਗੀ ਹੈ ਔਰ ਸਰਕਾਰ ਨੇ ਇੱਕ ਸਖਤ ਫੈਸਲਾ ਆਪਣੇ ਹੀ ਮਹਿਕਮੇ ਦੇ ਉੱਤੇ ਲਿਆ। ਹੁਣ ਮੈਂ ਗੱਲ ਤੇ ਆਉਂਗਾ ਕਿ A U C T ਇੱਕ ਲੰਬੇ ਸਮੇਂ ਤੋਂ, ਜਿਵੇਂ ਕਿ ਤੁਸੀਂ ਦੱਸਿਆ ਕਿ ਇਹ ਗੱਲ, ਇਹ ਮੁੱਦਾ ਉਠਾਉਂਦੀ ਰਹੀ ਹੈ ਕਿ ਹਾਇਰ ਐਜੂਕੇਸ਼ਨ ਦੇ ਖੇਤਰ ਦੇ ਵਿੱਚ ਪੰਜਾਬ 'ਚ ਇੱਕ ਵੱਡਾ ਮਾਫੀਆ ਕੰਮ ਕਰ ਰਿਹਾ ਔਰ ਉਸ ਮਾਫੀਏ ਦੇ ਵਿੱਚ ਸਰਕਾਰ ਦਾ ਆਪਣਾ ਮਹਿਕਮਾ ਡੀਪੀਆਈ ਕਾਲਜਸ ਪੰਜਾਬ, ਕਾਲਜਾਂ ਦੀਆਂ ਮੈਨੇਜਮੈਂਟਾਂ, ਪੰਜਾਬ ਦੀਆਂ ਯੂਨੀਵਰਸਿਟੀਆਂ ਇਹਦੇ ਵਿੱਚ ਸ਼ਾਮਲ ਸਨ ਔਰ ਇਹਦੇ ਨਾਲ ਸੰਬੰਧਿਤ ਲਗਾਤਾਰ ਜਿਹੜੇ ਡਾਕੂਮੈਂਟਸ ਨੇ, ਰਿਕਾਰਡਸ ਨੇ, ਫੈਕਟਸ ਨੇ, ਅਸੀਂ ਸਰਕਾਰ ਨੂੰ ਸਮੇਂ-ਸਮੇਂ ਤੇ ਭੇਜਦੇ ਰਹੇ ਹਾਂ। ਅੱਜ ਆਪਾਂ ਗੱਲ ਕਰਾਂਗੇ ਕਿ ਜਿਹੜਾ ਡਿਪਟੀ ਡਾਇਰੈਕਟਰ ਦਾ ਮੁੱਦਾ ਹੈ, ਪੰਜਾਬ ਸਰਕਾਰ ਦਾ ਕੱਲ ਦਾ ਜੋ ਫੈਸਲਾ ਹੋਇਆ ਔਰ ਅੱਜ ਮੈਂ ਵੀ ਸਵੇਰੇ ਅਖਬਾਰਾਂ ਦੇ ਵਿੱਚ ਪੜ੍ਹਿਆ ਕਿ ਜਿਸ ਤਰੀਕੇ ਦੇ ਨਾਲ ਮੁੱਖ ਮੰਤਰੀ ਸਾਹਿਬ ਨੇ, ਕਿਉਂਕਿ ਇਹ ਸਰਕਾਰ ਅਸੀਂ ਬਾਰ-ਬਾਰ ਕਹਿੰਦੇ ਰਹੇ ਹਾਂ ਕਿ ਦੋ ਮੁੱਦਿਆਂ ਤੇ ਬਾਨਵੇਂ ਸੀਟਾਂ ਲੈ ਕੇ ਆਈ ਸੀ, ਇੱਕ ਸਿੱਖਿਆ ਖੇਤਰ ਦੇ ਵਿੱਚ ਰਿਫਾਰਮਸ ਕਰਨ ਦੇ ਲਈ ਔਰ ਦੂਸਰਾ ਹੈਲਥ ਖੇਤਰ ਦੇ ਵਿੱਚ। ਸੋ ਸਿੱਖਿਆ ਖੇਤਰ ਦੇ ਵਿੱਚ ਰਿਫਾਰਮਸ ਨੂੰ ਲੈ ਕੇ ਮੁੱਖ ਮੰਤਰੀ ਸਾਹਿਬ ਨੇ ਜੋ ਅੱਜ ਸਖਤ ਫੈਸਲਾ ਲਿਆ ਆਪਣੇ ਡਿਪਟੀ ਡਾਇਰੈਕਟਰ ਤੇ, ਕਿਸੇ ਕਾਲਜ ਤੇ ਨਹੀਂ, ਕਿਸੇ ਯੂਨੀਵਰਸਿਟੀ ਤੇ ਨਹੀਂ, ਸਭ ਤੋਂ ਪਹਿਲਾਂ ਆਪਣੇ ਮਹਿਕਮੇ ਤੇ। ਔਰ ਅਸੀਂ ਚਾਰ ਚਿੱਠੀਆਂ ਮੁੱਖ ਮੰਤਰੀ ਸਾਹਿਬ ਨੂੰ ਪਾਈਆਂ, ਸਿੱਖਿਆ ਮੰਤਰੀ ਸਾਹਿਬ ਨੂੰ ਪਾਈਆਂ। ਉਹਨਾਂ ਵਿੱਚ ਪਹਿਲੀ ਚਿੱਠੀ ਇਹ ਸੀਗੀ, ਜਦੋਂ ਸਰਦਾਰ ਗੁਰਮੀਤ ਸਿੰਘ ਮੀਤ ਹੇਅਰ ਵੀ ਸੀਗੇ, ਅਸੀਂ ਉਹਨਾਂ ਨੂੰ ਇਹ ਗੱਲ ਪਹੁੰਚਾਈ ਸੀ ਕਿ ਇਹ ਜਿਹੜਾ ਬੰਦਾ ਡਿਪਟੀ ਡਾਇਰੈਕਟਰ ਬਣਿਆ, ਇਹ ਪੰਜਾਬ ਸਿਵਲ ਸਰਵਿਸਿਜ਼ ਦੇ ਉੱਨੀ ਸੌ ਛਿਹੱਤਰ ਦੇ ਜਿਹੜੇ ਰੂਲਸ ਨੇ ਉਹਨੂੰ ਬਾਈਪਾਸ ਕਰਕੇ ਬਣਿਆ, ਉਹਦੇ ਨਿਯਮਾਂ ਦੇ ਖਿਲਾਫ ਜਾ ਕੇ ਬਣਿਆ, ਕਿਉਂਕਿ ਦੋ ਡੀਪੀਆਈ ਹੀ ਬਣ ਸਕਦੇ ਸੀਗੇ ਨਿਯਮਾਂ ਦੇ ਅਨੁਸਾਰ। ਇਹ ਪਹਿਲੀ ਵਾਰੀ ਹੈ ਤੀਜਾ, ਸੌਰੀ ਡੀਡੀਪੀਆਈ, ਇਹ ਤੀਸਰਾ ਡੀਡੀਪੀਆਈ ਪੰਜਾਬ ਦੇ ਵਿੱਚ ਬਣਾਇਆ ਗਿਆ। ਨੰਬਰ ਦੋ, ਇੱਕ ਜੂਨੀਅਰ ਬੰਦੇ ਨੂੰ ਜਿਹੜਾ ਸਿਰਫ ਪ੍ਰੋਫੈਸਰ ਸੀਗਾ, ਕਿਉਂਕਿ ਡੀਪੀਆਈ ਡੀਡੀਪੀਆਈ ਸਿਰਫ ਪ੍ਰਿੰਸੀਪਲ ਰੈਂਕ ਦਾ ਬੰਦਾ ਬਣ ਸਕਦਾ ਸੀ, ਪਹਿਲੀ ਵਾਰੀ ਪੰਜਾਬ ਦੇ ਵਿੱਚ ਨਿਯਮਾਂ ਨੂੰ ਤੋੜ ਕੇ ਇੱਕ ਪ੍ਰੋਫੈਸਰ ਰੈਂਕ ਦੇ ਬੰਦੇ ਨੂੰ, ਮੈਂ ਪ੍ਰੋਫੈਸਰ ਦੀ ਗੱਲ ਵੀ ਕਰੂੰਗਾ, ਪ੍ਰੋਫੈਸਰ ਵੀ ਗਲਤ ਢੰਗ ਦੇ ਨਾਲ ਬਣਿਆ ਹੋਇਆ, ਤੇ ਉਸ ਬੰਦੇ ਨੂੰ ਤੁਸੀਂ ਡੀਡੀਪੀਆਈ ਬਣਾ ਦਿੱਤਾ। ਨੰਬਰ ਤਿੰਨ, ਐਡੀਸ਼ਨਲ ਇਨਕਰੀਮੈਂਟ ਲੈ ਕੇ ਜਿਹੜਾ ਬੰਦਾ ਲੱਖਾਂ ਰੁਪਈਆ ਸਰਕਾਰ ਦਾ ਲੈ ਕੇ ਬੈਠਾ ਸੀਗਾ, ਔਰ ਮੈਂ ਨਹੀਂ ਇਹ ਗੱਲ ਕਹਿ ਰਿਹਾ ਸੀ, ਸਰਕਾਰ ਦੇ ਆਪਣੇ ਮਹਿਕਮੇ ਨੇ ਦਸ ਮਹੀਨੇ ਪਹਿਲਾਂ ਚਿੱਠੀ ਕੱਢੀ ਪ੍ਰਿੰਸੀਪਲ ਗਵਰਨਮੈਂਟ ਕਾਲਜ ਲੁਧਿਆਣਾ ਨੂੰ ਕਿ ਇਹਦੀ ਰਿਕਵਰੀ ਪਾਈ ਜਾਵੇ। ਅੱਜ ਤੱਕ ਇਹਦੀ ਰਿਕਵਰੀ ਨਹੀਂ ਸੀ ਪੈ ਰਹੀ, ਕਿਉਂਕਿ ਜਿਹੜਾ ਬੰਦਾ ਖੁਦ ਮਹਿਕਮੇ 'ਚ ਬੈਠਾ ਸੀਗਾ ਉਹ ਸਾਰੇ ਪੱਤਰ ਦਬਾ ਕੇ ਬੈਠਾ ਸੀਗਾ ਤੇ ਇਨ ਜਿਹੜੀ ਰਿਕਵਰੀ ਸੀਗੀ ਲੱਖਾਂ ਰੁਪਇਆਂ ਦੀ, ਉਹ ਨਹੀਂ ਸੀ ਦੇ ਰਿਹਾ ਸਰਕਾਰ ਦੀ। ਨੰਬਰ ਚਾਰ, ਰੂਸਾ, ਰਾਸ਼ਟਰੀ ਉੱਚਤਰ ਸਿੱਖਿਆ ਅਭਿਆਨ ਦਾ ਤਿੰਨ ਕਰੋੜ ਸੋਲਾਂ ਲੱਖ ਰੁਪਈਆ ਆਰਟੀਆਈ 'ਚ ਮੈਂ ਰਿਕਾਰਡ ਮੰਗਿਆ, ਗਵਰਨਮੈਂਟ ਕਾਲਜ ਲੁਧਿਆਣੇ 'ਚ ਆਇਆ। ਉਸ ਵੇਲੇ ਇਹ ਬੰਦਾ ਰੂਸਾ ਦਾ ਕੋਆਰਡੀਨੇਟਰ ਸੀ ਲੁਧਿਆਣੇ ਦੇ ਵਿੱਚ। ਪੂਰੀ ਤਰ੍ਹਾਂ ਦੇ ਨਾਲ ਨਿਯਮਾਂ ਦੀਆਂ ਧੱਜੀਆਂ ਉਡਾ ਕੇ ਜਿਸ ਢੰਗ ਨਾਲ ਸਵਾ ਤਿੰਨ ਕਰੋੜ ਰੁਪਈਆ ਖਰਚਿਆ ਗਿਆ ਔਰ ਉਹਦੇ ਵਿੱਚ ਸਵਾ ਕਰੋੜ ਰੁਪਈਆ ਅਸੀਂ ਬਾਰ-ਬਾਰ ਸਰਕਾਰ ਨੂੰ ਕਿਹਾ, ਔਰ ਮੈਂ ਇਹਦੇ ਬਾਰੇ Comptroller and Auditor General of India ਨੂੰ ਵੀ ਲਿਖਿਆ ਔਰ ਪੰਜਾਬ ਵਿਜੀਲੈਂਸ ਨੂੰ ਵੀ ਭੇਜਿਆ ਸੀਗਾ ਕਿ ਇਹ ਗਲਤ ਤਰੀਕੇ ਦੇ ਨਾਲ ਪੈਸਾ ਖਰਚਿਆ ਗਿਆ, ਰੂਸਾ ਦੇ ਨਿਯਮਾਂ ਨੂੰ ਦਰਕਿਨਾਰ ਕਰਕੇ ਖਰਚਿਆ ਗਿਆ, ਇਹਦੇ ਤੇ ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਸੋ ਲੱਗਦਾ ਹੈ ਕਿ ਉਹ ਸਾਰੇ ਪੱਤਰ ਮੁੱਖ ਮੰਤਰੀ ਸਾਹਿਬ ਦੇ ਟੇਬਲ ਤੱਕ ਪਹੁੰਚੇ ਨੇ ਔਰ ਉਹਦੇ ਤੇ ਸਖਤ ਕਾਰਵਾਈ ਜਿਹੜੀ ਹੋਈ ਹੈ ਉਹ ਹੋਣ ਦਾ ਇੱਕ ਵੱਡਾ ਕਾਰਨ ਉਹ ਬਣੇ ਹੋਣਗੇ।
ਜੀ ਸਰ, ਇੰਪੈਕਟ ਕੀ ਰਹੇਗਾ ਇੱਕ ਅਫਸਰ ਦੇ ਨਾਲ, ਇੰਪੈਕਟ ਕੀ ਪਏਗਾ? ਕਿਉਂਕਿ ਉੱਚ ਸਿੱਖਿਆ ਵਿਭਾਗ ਸਿਰਫ ਇੱਕ ਅਫਸਰ ਨਹੀਂ ਹੈਗਾ, ਹੋਰ ਵੀ ਬਹੁਤ ਸਾਰੇ ਅਫਸਰ ਨੇ। ਇੱਕ ਅਫਸਰ ਦੇ ਜਾਣ ਨਾਲ ਕਿੰਨਾ ਕੁ ਅਸਰ ਹੋਰ ਪਏਗਾ?
ਅ ਦੇਖੋ, ਅਸਰ ਤਾਂ ਬਹੁਤ ਵੱਡਾ ਪਏਗਾ। ਅਸਰ ਇਸ ਤਰ੍ਹਾਂ ਹੈ ਕਿ ਕੁਝ ਦਿਨ ਪਹਿਲਾਂ ਆਪਾਂ ਹੀ ਚੈਨਲ ਤੇ ਗੱਲ ਕੀਤੀ ਸੀਗੀ ਕਿ ਮਤਲਬ ਅੰਮ੍ਰਿਤਸਰ ਯੂਨੀਵਰਸਿਟੀ ਦੇ ਵਿੱਚ, ਗੁਰੂ ਨਾਨਕ ਦੇਵ ਯੂਨੀਵਰਸਿਟੀ 'ਚ ਇੱਕ ਦਿਹਾੜਾ ਮਨਾਇਆ ਗਿਆ, ਸਿੱਖਿਆ ਦੇ ਵਿੱਚ ਵੱਡੀ ਕ੍ਰਾਂਤੀ ਇਹਨਾਂ ਨੇ ਕਹੀ ਸੀਗੀ, ਤੇ ਉੱਥੇ ਇਹੀ ਅਫਸਰ ਸੀਗਾ। ਤੇ ਜਦੋਂ ਇਦਾਂ ਦੇ ਅਫਸਰ ਸਿੱਖਿਆ ਕ੍ਰਾਂਤੀ ਦੀਆਂ ਗੱਲਾਂ ਕਰਨਗੇ ਔਰ ਜਾ ਕੇ ਔਰ ਉੱਥੇ ਇੱਕ ਮੈਂ ਤੁਹਾਨੂੰ ਖਾਸ ਦੱਸਾਂ, ਇੱਕ ਇਦਾਂ ਦੇ ਪ੍ਰਿੰਸੀਪਲ ਨੂੰ ਆਨਰ ਕੀਤਾ ਗਿਆ, ਜਲੰਧਰ ਸ਼ਹਿਰ ਦੇ ਵੱਡੇ ਕਾਲਜ ਦਾ ਪ੍ਰਿੰਸੀਪਲ ਹੈ ਉਹ, ਉਹਨੂੰ ਆਨਰ ਕੀਤਾ ਗਿਆ ਜਿਹਨੂੰ ਹਜੇ ਤੱਕ ਗੁਰੂ ਨਾਨਕ ਦੇਵ ਯੂਨੀਵਰਸਿਟੀ ਨੇ ਦਸ ਮਹੀਨੇ ਤੋਂ ਅਪਰੂਵਲ ਨਹੀਂ ਦਿੱਤੀ ਬਤੌਰ ਪ੍ਰਿੰਸੀਪਲ ਦੀ, ਨਾ ਡੀਪੀਆਈ ਮਹਿਕਮੇ ਨੇ ਅਪਰੂਵਲ ਦਿੱਤੀ ਹੈ। ਜਿਸ ਬੰਦੇ ਨੂੰ ਅਪਰੂਵਲ ਨਹੀਂ ਮਿਲੀ, ਅਜਿਹਾ ਬੰਦਾ ਉਹਨੂੰ ਅਵਾਰਡ ਦਵਾ ਗਿਆ ਉੱਥੇ। ਤੇ ਜਿਸ ਉਸ ਕਾਲਜ ਦੀ ਮੈਨੇਜਮੈਂਟ ਉਹਨੂੰ ਦਸ ਮਹੀਨੇ ਤੋਂ ਅਪਰੂਵਲ ਨਾ ਮਿਲੀ ਹੋਵੇ, ਪੌਣੇ ਦੋ ਲੱਖ ਰੁਪਈਆ ਦਸਾਂ ਮਹੀਨਿਆਂ ਤੋਂ ਦੇ ਰਹੀ ਹੈ। ਤੇ ਜਦੋਂ ਪ੍ਰੋਫੈਸਰ ਪੈਸੇ ਮੰਗਦੇ ਨੇ, ਜਦੋਂ ਵਿਦਿਆਰਥੀਆਂ ਦੀਆਂ ਫੀਸਾਂ ਦੀ ਗੱਲ ਆਉਂਦੀ ਹੈ, ਤੇ ਮੈਨੇਜਮੈਂਟ ਕਹਿੰਦੀ ਸਾਡੇ ਕੋਲ ਪੈਸਾ ਹੈ ਨਹੀਂ। ਤੇ ਉਸ ਬੰਦੇ ਨੂੰ ਕਿੱਦਾਂ ਅਪਰੂਵਲ ਦਵਾਈ ਜਾ ਰਹੀ ਹੈ? ਇਹ ਸ਼ਾਇਦ ਅਜਿਹੇ ਬੰਦਿਆਂ ਦੇ ਕਾਰਨ ਹੀ ਹੋ ਰਿਹਾ ਸੀਗਾ। ਦੂਸਰੀ ਗੱਲ, ਅਸਰ ਇਹ ਪਏਗਾ, ਪੰਜਾਬ ਦੇ ਵਿੱਚ ਪਿਛਲੇ ਦਿਨੀ ਉੱਨੀ ਸੌ ਪੱਚੀ ਪੋਸਟਾਂ ਤੇ ਬੰਦੇ ਜਿਹੜੇ ਆ ਟੀਚਰਸ ਭਰਤੀ ਹੋਏ ਆ, ਜਿਨ੍ਹਾਂ ਨੂੰ ਪਚੱਤਰ ਪਰਸੈਂਟ ਸਰਕਾਰ ਨੇ ਦੇਣਾ ਤੇ ਪੱਚੀ ਪਰਸੈਂਟ ਜਿਹੜਾ ਉਹ ਮੈਨੇਜਮੈਂਟਾਂ ਨੇ ਕੋਲੋਂ ਦੇਣਾ। ਉਹਨਾਂ ਦੇ ਸੱਤਵਾਂ ਪੇ ਸਕੇਲ ਦੇ ਜਿਹੜੇ ਕਲੇਮ ਬਣ ਕੇ ਡੀਪੀਆਈ ਦਫ਼ਤਰ 'ਚ ਗਏ ਹੋਏ ਆ। ਟੀਚਰ ਬਾਰ-ਬਾਰ ਸਾਨੂੰ ਵੀ ਫੋਨ ਆਉਂਦੇ ਨੇ ਕਿ ਪ੍ਰੋਫੈਸਰ ਸਾਹਿਬ, ਉਹ ਪੈਸੇ ਮੰਗਦੇ ਨੇ ਉੱਥੇ।
ਕੋਈ ਵੀਹ ਹਜ਼ਾਰ ਦੀ ਡਿਮਾਂਡ ਹੋ ਰਹੀ ਹੈ, ਕਿਤੇ ਪੱਚੀ ਹਜ਼ਾਰ ਦੀ। ਬੜੇ ਸਾਰੇ ਪੱਤਰ ਵੀ ਡੀਪੀਆਈ ਮਹਿਕਮੇ ਨੂੰ ਗਏ ਹੋਏ ਸੀਗੇ ਕਿ ਜੀ ਅਸੀਂ ਪੈਸੇ ਨਹੀਂ ਦੇਣੇ, ਇਹ ਪੈਸੇ ਕਿਉਂ ਲਏ ਜਾ ਰਹੇ ਆ ਦਫ਼ਤਰ 'ਚ। ਮੈਂ ਦਾਅਵੇ ਨਾਲ ਕਹਿਣਾ, ਹੁਣ ਮੁੱਖ ਮੰਤਰੀ ਸਾਹਿਬ ਦੀ ਇਸ ਕਾਰਵਾਈ ਤੋਂ ਬਾਅਦ ਕੋਈ ਉੱਥੇ ਕਲੈਰੀਕਲ ਲੈਵਲ ਦਾ ਬੰਦਾ, ਕੋਈ ਸੁਪਰੀਟੈਂਡੈਂਟ ਲੈਵਲ ਦਾ ਬੰਦਾ, ਕੋਈ ਉਸ ਤੋਂ ਉੱਪਰ ਦਾ ਬੰਦਾ ਇੰਨੀ ਹਿੰਮਤ ਨਹੀਂ ਕਰੇਗਾ ਕਿ ਉਹ ਇੱਕ ਰੁਪਈਆ ਵੀ ਮੰਗ ਸਕਣ। ਇੱਕ ਸਾਫ਼ ਸੁਥਰਾ ਸਿਸਟਮ ਹੁਣ ਡੀਪੀਆਈ ਮਹਿਕਮੇ 'ਚ ਦੇਖਣ ਨੂੰ ਮਿਲੇਗਾ। ਔਰ ਸਾਡੀ ਅਪੀਲ ਹੈ ਤੁਹਾਡੇ ਚੈਨਲ ਦੇ ਰਾਹੀਂ ਟੀਚਰਸ ਨੂੰ ਕਿ ਜੇ ਇੱਕ ਵੀ ਰੁਪਈਆ ਮਹਿਕਮੇ 'ਚ ਮੰਗਿਆ ਜਾਂਦਾ ਤਾਂ ਤੁਸੀਂ ਡਾਇਰੈਕਟਲੀ ਸਾਨੂੰ ਅਪਰੋਚ ਕਰ ਸਕਦੇ ਹੋ, ਤੁਸੀਂ ਡਾਇਰੈਕਟਲੀ ਸੀਐਮ ਆਫਿਸ ਨੂੰ ਅਪਰੋਚ ਕਰ ਸਕਦੇ ਹੋ। ਬਟ ਹੁਣ ਅਸੀਂ ਫੈਸਲਾ ਕਰ ਲਈਏ ਕਿ ਜਦੋਂ ਮੁੱਖ ਮੰਤਰੀ ਪੰਜਾਬ ਖੁਦ ਇਸ ਸਫਾਈ ਦੇ ਲਈ ਆ ਗਏ ਨੇ, ਇਸ ਕਰਪਸ਼ਨ ਨੂੰ ਖਤਮ ਕਰਨ ਦੇ ਲਈ ਆ ਗਏ ਨੇ, ਤਾਂ ਹੁਣ ਸਾਨੂੰ ਟੀਚਰਾਂ ਨੂੰ ਡਰਨ ਦੀ ਲੋੜ ਨਹੀਂ ਹੈ। ਤੁਸੀਂ ਸਾਡੀ ਜਥੇਬੰਦੀ ਨੂੰ ਅਪਰੋਚ ਕਰ ਕਰ ਸਕਦੇ ਹੋ, ਤੁਸੀਂ ਡਾਇਰੈਕਟਲੀ that is ਜਿਹੜੇ ਸਾਡੇ ਹਰਜੋਤ ਬੈਂਸ ਨੇ, ਸਿੱਖਿਆ ਮੰਤਰੀ ਨੇ, ਜਾਂ ਫਿਰ ਸਾਡੇ ਚੀਫ ਮਿਨਿਸਟਰ, ਉਹਨਾਂ ਨੂੰ ਅਪਰੋਚ ਕਰ ਸਕਦੇ ਹੋ। ਪਰ ਇਹ ਬਹੁਤ ਵਧੀਆ ਹੋਇਆ ਕਿ ਸਰਕਾਰ ਨੇ ਇੱਕ ਉਪਰਾਲਾ ਕੀਤਾ ਜਿਹਦੇ ਤੇ ਅਧਿਆਪਕ ਵਰਗ ਬੜੇ ਲੰਬੇ ਸਮੇਂ ਤੋਂ ਨਜ਼ਰ ਗੜਾਈ ਬੈਠਾ ਸੀ ਕਿ ਕਦੋਂ ਸਾਡੇ ਮੁੱਖ ਮੰਤਰੀ ਜਿਹੜੇ ਨੇ। ਔਰ ਔਰ ਮੈਂ ਇੱਕ ਮੁੱਖ ਮੰਤਰੀ ਸਾਹਿਬ ਨੂੰ ਤੁਹਾਡੇ ਚੈਨਲ ਦੇ ਰਾਹੀਂ ਅਪੀਲ ਵੀ ਕਰੂੰਗਾ ਕਿ ਮੁੱਖ ਮੰਤਰੀ ਸਾਹਿਬ, ਪੰਜਾਬ ਦਾ ਕਰੋੜਾਂ ਰੁਪਈਆ ਇਨ ਐਲੀਜੀਬਲ ਪ੍ਰਿੰਸੀਪਲ ਤੇ, ਤੁਹਾਡੇ ਚੈਨਲ ਦੇ ਰਾਹੀਂ ਬਹੁਤ ਸਾਰੀ ਅਖਬਾਰਾਂ ਦੇ ਵਿੱਚ ਇਹ ਰਿਪੋਰਟਸ ਆ ਚੁੱਕੀਆਂ ਨੇ ਕਿ ਇਨ ਐਲੀਜੀਬਲ ਪ੍ਰਿੰਸੀਪਲਸ ਹਜੇ ਵੀ ਕਾਲਜਾਂ 'ਚ ਕੰਮ ਕਰ ਰਹੇ ਨੇ, ਕਰੋੜਾਂ ਰੁਪਈਆ ਉਹਨਾਂ ਨੂੰ ਗ੍ਰਾਂਟ ਦਿੱਤੀ ਜਾ ਰਹੀ ਹੈ। ਹੁਣ ਦੂਜਾ ਸਫਾਇਆ ਜੇ ਕਰਨਾ ਮੁੱਖ ਮੰਤਰੀ ਸਾਹਿਬ, ਤਾਂ ਲੋੜ ਹੈ ਕਿ ਇਨ ਐਲੀਜੀਬਲ ਪ੍ਰਿੰਸੀਪਲਸ ਤੇ ਜਲਦ ਤੋਂ ਜਲਦ ਕਦਮ ਚੱਕਿਆ ਜਾਵੇ, ਜਿਸ ਤਰੀਕੇ ਦੇ ਨਾਲ ਡਿਪਟੀ ਡਾਇਰੈਕਟਰ ਡਾਇਰੈਕਟਰ ਆਪਣੇ ਹੀ ਮਹਿਕਮੇ ਤੇ ਤੁਸੀਂ ਵੱਡੀ ਕਾਰਵਾਈ ਕੀਤੀ ਹੈ।
ਬਹੁਤ ਧੰਨਵਾਦ ਜੀ। ਤਾਂ ਇਹ ਦੱਸਿਆ ਕਿ ਕਿਸ ਤਰ੍ਹਾਂ ਸਰਕਾਰ ਨੇ ਹੁਣ ਕਾਰਵਾਈ ਕਰਨੀ ਸ਼ੁਰੂ ਕੀਤੀ ਹੈ ਉੱਚ ਸਿੱਖਿਆ ਵਿਭਾਗ ਦੇ ਵਿੱਚ ਜਿਹੜੇ ਅਫਸਰ ਸੀਗੇ, ਜਿਹੜੇ ਨਹੀਂ ਕੰਮ ਕਰਦੇ ਸੀਗੇ, ਤਾਂ ਉਹਨਾਂ ਦਾ ਸਫਾਇਆ ਹੁਣ ਕਰਨਾ ਸ਼ੁਰੂ ਕੀਤਾ। ਤਾਂ ਵਧੇਰੇ ਅਪਡੇਟਸ ਨਾਲ ਜੁੜੋ ਕੈਮਰਾਮੈਨ ਸੰਦੀਪ ਸਿੰਘ ਨਾਲ ਸਨਮਜੀਤ ਸਿੰਘ ਭੱਲਾ, Rozana Spokesman, ਲੁਧਿਆਣਾ।